ਨਾਵਲ-ਤਾਰੀਖ਼ ਵੇਖਦੀ ਹੈ, ਲੇਖਕ-ਜਸਵੰਤ ਸਿੰਘ ਕੰਵਲ, ਭਾਗ ਪੰਜਵਾਂ। ਵਿਦਿਆਰਥੀਆਂ ਵਿੱਚੋਂ ਕਿਸੇ ਨੇ ਚੋਟ ਮਾਰੀ ਕਿ ਜਿਹੜੇ ਦੇਸ਼ ਸਿਰ ਕਰਜ਼ੇ ਚੜ੍ਹੇ ਐ, ਉਹਨਾਂ 'ਤੇ ਵੀ ਫ਼ਿਕਰ ਕਰਨਾ ਚਾਹੀਦਾ ਹੈ। ਪਰ ਪ੍ਰਧਾਨ ਨੇ ਅਣਸੁਣੀ ਕਰਕੇ ਆਪਣੀ ਗੱਲ ਜਾਰੀ ਰੱਖੀ, "ਸਾਨੂੰ ਮਿਹਨਤ ਤੋਂ ਜੀਅ ਨਹੀਂ ਚੁਰਾਉਣਾ ਚਾਹੀਦਾ। ਮਿਹਨਤ ਨਾਲ ਹੀ ਅਸੀਂ ਆਪਣਾ ਘਰ ਭਰ ਸਕਦੇ ਹਾਂ ਤੇ ਸਾਨੂੰ ਨਿਰੀ ਨੁਕਤਾਚੀਨੀ ਹੀ ਨਹੀਂ ਕਰਨੀ ਚਾਹੀਦੀ। ਇਹ ਠੀਕ ਹੈ, ਨੁਕਤਾਚੀਨੀ ਬੜਾ ਕੁਝ ਸੰਵਾਰਦੀ ਹੈ ਤੇ ਪਰ ਜੇ ਉਸਾਰੂ ਹੋਵੇ। ਕਈ ਜਥੇਬੰਦੀਆਂ ਤਾਂ ਸਿਰਫ਼ ਖਲੋਤੀਆਂ ਹੀ ਨੁਕਤਾਚੀਨੀ ਉੱਤੇ ਐਨ, ਹੋਰ ਉਹਨਾਂ ਨੂੰ ਕੰਮ ਹੀ ਕੋਈ ਨਹੀਂ।" ਫਿਰ ਪ੍ਰਧਾਨ ਦੇ ਵਿਚਾਰ ਅਸਲ ਨਿਸ਼ਾਨਾ ਛੱਡ ਕੇ ਕੁਰਾਹੇ ਜਾ ਪਏ ਤੇ ਹੋਰ ਥੋੜ੍ਹੇ ਚਿਰ ਪਿੱਛੋਂ ਉਹ ਪ੍ਰਿੰਸੀਪਲ ਤੇ ਹੋਰ ਸਰੋਤਿਆਂ ਕੋਲੋਂ ਖਿਮਾ ਮੰਗਦਾ ਬਹਿ ਗਿਆ। ਜੱਜਾਂ ਨੇ ਫਸਟ ਕਿਸੇ ਬਾਹਰਲੇ ਕਾਲਜ ਦੀ ਟੀਮ ਨੂੰ ਕੱਢ ਦਿੱਤਾ, ਕਿਉਂਕਿ ਹਰਦੇਵ ਦੇ ਨਾਲ ਬੋਲਣ ਵਾਲੀ ਕੁੜੀ ਨੂੰ ਆਪਣੀ ਜ਼ਬਾਨ ਰਟੀ ਤਕਦੀਰ ਵਿਚਕਾਰੋਂ ਹੀ ਭੁੱਲ ਗਈ ਸੀ ਤੇ ਸਿਖਰ ਹੋ ਕੇ ਰਹਿ ਗਈ ਸੀ ਸਿਫ਼ਰ ਹੋ ਕੇ ਰਹਿ ਗਈ ਸੀ। ਪਰ ਇਹਨਾਂ ਇਨਾਮਾਂ ਵਿੱਚ ਹਰਦੇਵ ਪਹਿਲੇ ਨੰਬਰ 'ਤੇ ਆ ਗਿਆ। ਉਹ ਇਨਾਮ ਤਾਂ ਉਸ ਦਾ ਇੱਕ ਤਰ੍ਹਾਂ ਰਿਜ਼ਰਵ ਹੀ ਸੀ, ਪਰ ਪ੍ਰਧਾਨ ਨੇ ਪੱਚੀ ਰੁਪਏ ਨਾਲ ਹੋਰ ਲਾ ਕੇ ਉਸ ਦੀ ਕਾਲਜ ਵਿੱਚ ਭੱਲ ਬਣਾ ਦਿੱਤੀ। ਖੱਬੂ ਮੁੰਡਿਆਂ ਇਸ ਗੱਲ ਨੂੰ ਝੋਲੀ ਚੁੱਕਣ ਦਾ ਇਨਾਮ ਕਹਿ ਕੇ ਨੱਕ ਬੁੱਲ੍ਹ ਚੜ੍ਹਾਏ। ਤਸਵੀਰਾਂ ਖਿੱਚੀਆਂ ਗਈਆਂ, ਚਾਹ ਪੀਤੀ ਗਈ ਅਤੇ ਬੜੇ ਨਿੱਘ ਨਾਲ ਹੱਥ ਮਿਲਾਏ ਗਏ। ਇਸ ਤਰ੍ਹਾਂ ਦੀ ਨੈਸ਼ਨਲ ਪ੍ਰਭਾਵ 'ਤੇ ਕਾਲਜ ਦਾ ਸਮਾਗਮ ਸਮਾਪਤ ਹੋ ਗਿਆ, ਪਰ ਉਸ ਦੀ ਵਿਹੁ ਦਾ ਅਸਰ ਹਰਦੇਵ ਨੂੰ ਛੇਤੀ ਹੀ ਚੱਖਣਾ ਪੈ ਗਿਆ। ਸਮਾਗਮ ਤੋਂ ਇੱਕ-ਦੋ ਦਿਨ ਪਿੱਛੋਂ ਦੀ ਗੱਲ ਹੈ। ਕਾਲਜ ਦਾ ਇੱਕ ਪੀਰੀਅਡ ਕਿਸੇ ਪ੍ਰੋਫੈਸਰ ਦੇ ਨਾ ਆਉਣ ਕਾਰਨ ਵਿਹਲਾ ਸੀ। ਇੱਕ ਮੁੰਡੇ ਨੇ ਕਾਲਜ ਦੇ ਸਭ ਤੋਂ ਫ਼ਿਰਕਾਪ੍ਰਸਤ ਪ੍ਰੋਫੈਸਰ ਚੋਪੜਾ ਦੀ ਖਿੱਲੀ ਉਡਾਉਣ ਲਈ ਬਲੈਕਬੋਰਡ ਉੱਤੇ ਫਨ ਖਿਲਾਰੀ ਖਲੋਤੇ ਨਾਗ ਦੀ ਤਸਵੀਰ ਵਾਹ ਦਿੱਤੀ ਅਤੇ ਹੇਠਾਂ ਲਿਖ ਦਿੱਤਾ, "ਭਾਰਤ ਮਾਤਾ ਕਾ ਮਹਾਨ ਸਪੂਤ ਪ੍ਰੋਫੈਸਰ ਚੋਪੜਾ।" ਅਗਲਾ ਲੈਕਚਰ ਪ੍ਰੋਫੈਸਰ ਚੋਪੜਾ ਦਾ ਹੀ ਸੀ, ਪਰ ਚੋਪੜਾ ਤੋਂ ਪਹਿਲਾਂ ਕਿਧਰੇ ਬਾਹਰ ਗਿਆ ਹਰਦੇਵ ਅੰਦਰ ਆ ਗਿਆ। ਜਦੋਂ ਉਸ ਨੇ ਬਲੈਕਬੋਰਡ ਉੱਤੇ ਨਜ਼ਰ ਮਾਰੀ ਤਾਂ ਉਹ ਆਪਣੀ ਸੀਟ ਤੋਂ ਬੈਠਦਾ-ਬੈਠਦਾ ਉੱਠ ਖਲੋਤਾ। "ਇਹ ਕੀ?" ਉਸ ਨੂੰ ਇੱਕਦਮ ਗੁੱਸਾ ਆ ਗਿਆ। ਉਹ ਸਮਝਦਾ ਸੀ ਪ੍ਰੋਫੈਸਰ ਚੋਪੜਾ ਜਿਹੇ ਮਰਜ਼ੀ ਵਿਚਾਰ ਰੱਖੇ, ਪਰ ਆਖ਼ਰ ਨੂੰ ਤਾਂ ਸਾਡਾ ਪ੍ਰੋਫੈਸਰ ਹੈ ਨਾ। ਜਿੰਨੀ ਹੋ ਸਕੇ ਸਾਨੂੰ ਇੱਜ਼ਤ ਦੇਣੀ ਚਾਹੀਦੀ ਹੈ, ਪਰ ਖਿੱਲੀ ਉਡਾਉਣ ਦਾ ਸਾਨੂੰ ਅਧਿਕਾਰ ਨਹੀਂ। ਬਲੈਕਬੋਰਡ ਲਾਗੇ ਜਾ ਕੇ ਉਸ ਪੁੱਛਿਆ, "ਇਹ ਕੀਹਨੇ ਵਾਹਿਆ ਹੈ?" ਉਸ ਸਾਰੀ ਜਮਾਤ ਉੱਤੇ ਨਜ਼ਰ ਮਾਰੀ, ਪਰ ਜਾਣ ਕੇ ਕੋਈ ਨਹੀਂ ਬੋਲਿਆ। ਬੜੇ ਸ਼ਰਮ ਦੀ ਗੱਲ ਹੈ ਸਾਡੇ ਲਈ ਕਿ ਅਸੀਂ ਆਪਣੇ ਅਧਿਆਪਕਾਂ ਦੀ ਹਾਸੀ ਉਡਾਈਏ।
ਕੱਲ੍ਹ ਨੂੰ ਅਸੀਂ ਵੀ ਅਧਿਆਪਕ ਬਣਨ ਜਾ ਰਹੇ ਹਾਂ। ਘੱਟ ਤੋਂ ਘੱਟ ਅਸੀਂ ਬੱਚਿਆਂ ਨੂੰ ਜ਼ਹਿਰ ਨਹੀਂ ਪਿਆਵਾਂਗੇ। ਜਿਸ ਮੁੰਡੇ ਨੇ ਨਾਂ ਵਾਹਿਆ ਸੀ, ਉੱਤਰ ਦੇਣਾ ਆਪਣਾ ਫ਼ਰਜ਼ ਸਮਝਿਆ। ਠੀਕ, ਪਰ ਜਿਸ ਆਹ ਕੁਝ ਕੀਤਾ ਇਹ ਭੈੜਾ ਨਹੀਂ? ਤੁਹਾਡੇ ਵਿਚਾਰਾਂ ਅਨੁਸਾਰ ਇਹ ਸੱਚ ਨਹੀਂ? ਸੱਚ ਭਾਵੇਂ ਹੈ, ਪਰ ਉਸ ਦੇ ਅਹਿਸਾਸ ਕਰਾਉਣ ਦਾ ਢੰਗ ਅਸਲੋਂ ਗ਼ਲਤ ਹੈ। ਫਿਰ ਇੱਕ ਮਿੰਟ ਚੁੱਪ ਵਰਤ ਗਈ। ਹਰਦੇਵ ਨੇ ਸੱਪ ਮਿਟਾਉਣ ਲਈ ਡਸਟਰ ਚੁੱਕ ਲਿਆ। ਉਦੋਂ ਹੀ ਐਨ ਮੌਕੇ ਉੱਤੇ ਪ੍ਰੋਫੈਸਰ ਚੋਪੜਾ ਕਮਰੇ ਵਿੱਚ ਆ ਗਿਆ। ਉਸ ਆਉਂਦਿਆਂ ਹੀ ਹਰਦੇਵ ਦੇ ਸਾਫ਼ ਕਰਨ ਤੋਂ ਪਹਿਲਾਂ ਸਭ ਕੁਝ ਦੇਖ ਕੇ ਪੜ੍ਹ ਲਿਆ। ਪ੍ਰੋਫੈਸਰ ਪੜ੍ਹ ਕੇ ਘਬਰਾ ਗਿਆ। ਉਹ ਇਸ ਕੰਮ ਲਈ ਤਿਆਰ ਨਹੀਂ ਸੀ। ਉਸ ਨੂੰ ਆਪਣੇ ਸਟੂਡੈਂਟਸ ਤੋਂ ਇੰਨੀ ਹੋਛੀ ਆਸ ਨਹੀਂ ਸੀ। ਫਿਰ ਉਹ ਇੱਕਦਮ ਜੋਸ਼ ਵਿੱਚ ਆ ਗਿਆ ਤੇ ਹਰਦੇਵ ਤੋਂ ਥਥਲਾ ਕੇ ਪੁੱਛਣ ਲੱਗਾ, "ਯੇ ਕਰਤੂਤ ਕਿਸਨੇ ਕੀ ਹੈ?" ਨੱਕ ਤੋਂ ਡਿੱਗੀ ਐਨਕ ਉਸ ਝੱਟ ਸੰਭਾਲ ਲਈ, ਪਰ ਐਨਕਾਂ ਉੱਤੋਂ ਦੀ ਕੱਢਿਆ ਟੀਰ ਕਿਵੇਂ ਵੀ ਨਾ ਬੋਚਿਆ ਗਿਆ। "ਜੀ।" ਹਰਦੇਵ ਹੋਰ ਕੁਝ ਨਾ ਬੋਲ ਸਕਿਆ। ਉਸ ਨੂੰ ਆਪਣੇ ਸੱਭਿਅਕ ਪ੍ਰੋਫੈਸਰ ਤੋਂ ਮਾੜੇ ਸੰਬੋਧਨ ਦੀ ਆਸ ਨਹੀਂ ਸੀ, ਪਰ ਉਸ ਦੋਸ਼ੀ ਲੱਭਣ ਲਈ ਸਾਰੀ ਕਲਾਸ ਉੱਤੇ ਨਜ਼ਰ ਘੁਮਾਈ। ਉਸ ਦਾ ਭਾਵ ਸਾਫ਼ ਜ਼ਾਹਿਰ ਸੀ, ਪਰ ਦੋਸ਼ੀ ਵਿੱਚ ਉੱਠ ਕੇ ਇਕਬਾਲ ਕਰਨ ਦੀ ਦਲੇਰੀ ਨਾ ਆਈ। ਕੋਈ ਵੀ ਕੁਝ ਨਾ ਬੋਲਿਆ। ਸਭ ਨੇ ਵਾਰੀ-ਵਾਰੀ ਝਾਕ ਕੇ ਨੀਵੀਂ ਪਾ ਲਈ। ਅੰਤ ਵਿੱਚ ਹਰਦੇਵ ਦੀ ਨਜ਼ਰ ਉੱਤਰ ਪ੍ਰਸ਼ਨ ਕਰਨ ਵਾਲੇ ਮੁੰਡੇ ਨਾਲ ਜਾ ਟਕਰਾਈ। ਉਸ ਦੀ ਨਜ਼ਰ ਵਿੱਚ ਪਛਤਾਵਾ ਸੀ ਤੇ ਉਹ ਖਿਮਾ ਮੰਗ ਰਿਹਾ ਜਾਪਦਾ ਸੀ। ਅੰਦਰੋਂ ਕੀਤੀ ਸਭ ਦੀ ਸੋਚਣੀ ਵਿੱਚ ਇੱਕ ਡਰ ਪੈ ਗਿਆ। ਪ੍ਰੋਫੈਸਰ ਨੇ ਮੁੜ ਗੁੱਸੇ ਤੋਂ ਰੋਹ ਨਾਲ ਪੁੱਛਿਆ, "ਮੈਂ ਪੂਛਤਾ ਹੂੰ, ਯੇ ਕਿਸਕੀ ਕਰਤੂਤ ਹੈ?" ਪ੍ਰੋਫੈਸਰ ਸਾਹਬ, ਮਾਫ਼ੀ ਚਾਹੁੰਦਾ ਹਾਂ, ਗ਼ਲਤੀ ਹੋ ਗਈ। ਹਰਦੇਵ ਨੇ ਮਾਫ਼ੀ ਚਾਹੁੰਦੀਆਂ ਤੱਕਾਂ ਨਾਲ ਇੱਕ ਪਲ ਚੋਪੜਾ ਸਾਹਬ ਵੱਲ ਤੱਕਿਆ। ਮੁੜ ਹਥਲੀ ਡਸਟਰ ਨਾਲ ਬਲੈਕ ਬੋਰਡ ਸਾਫ਼ ਕਰ ਦਿੱਤਾ। ਨਹੀਂ, ਚੋਪੜਾ ਆਪਣੇ ਵਿਰੋਧੀ ਵਿਚਾਰ ਕੋ ਮਾਫ਼ ਕਰਨਾ ਨਹੀਂ ਜਾਣਤਾ। ਉਸ ਪੂਰੀ ਹੈਂਕੜ ਨਾਲ ਕਿਹਾ ਤੇ ਜ਼ੋਰ ਨਾਲ ਬੂਟ ਭੁੰਜੇ ਮਾਰਿਆ। ਪ੍ਰੋਫੈਸਰ ਸਾਹਬ, ਇਹ ਹਰਦੇਵ ਨੇ ਨਹੀਂ ਵਾਹਿਆ। ਕੁਲਤਾਰ ਨੇ ਉੱਠ ਕੇ ਜੇਰੇ ਨਾਲ ਕਹਿ ਦਿੱਤਾ। ਪਰ ਅਸਲੀ ਦੋਸ਼ੀ ਉਸ ਵੀ ਨੰਗਾ ਨਾ ਕੀਤਾ। ਫਿਰ ਮੈਂ ਪੂਛਤਾ ਹੂੰ, ਵੋ ਵੀਰ ਕੌਣ ਹੈ? ਉਸ ਮੇਂ ਖੜਾ ਹੋਨੇ ਕਾ ਸਾਹਸ ਕਿਉਂ ਨਹੀਂ? ਪ੍ਰੋਫੈਸਰ ਨੇ ਵਿਅੰਗ ਕੱਸਿਆ। ਕੁਲਤਾਰ ਨੇ ਮੁੰਡੇ ਵੱਲ ਪਲਕ ਅੱਖਾਂ ਚੁੱਕੀਆਂ, ਉਹ ਹੋਰ ਨੀਵੀਂ ਸੁੱਟ ਗਿਆ। ਅਜਿਹੀ ਹਾਲਤ ਵਿੱਚ ਉਸ ਦਾ ਨਾਂ ਲੈਣਾ ਇੱਕ ਹੋਰ ਅਪਰਾਧ ਵਾਲੀ ਗੱਲ ਸੀ। ਪ੍ਰੋਫੈਸਰ ਕਲਾਸ ਦਾ ਏਕਾ ਵੇਖ ਕੇ ਰੋਹ ਨਾਲ ਕਮਰਿਓਂ ਬਾਹਰ ਨਿਕਲ ਗਿਆ। ਸਥਿਤੀ ਸ਼ਿਕਾਇਤ ਦੀ ਹੱਦ ਤੱਕ ਪੁੱਜ ਗਈ। ਸਾਰੀ ਜਮਾਤ ਨੂੰ ਵਿਸ਼ਵਾਸ ਸੀ, ਚੋਪੜਾ ਹਰਦੇਵ ਦੇ ਇੰਨੀ ਅਧੀਨਗੀ ਨਾਲ ਮਾਫ਼ੀ ਮੰਗ ਲੈਣ ਉੱਤੇ ਮਾਮਲੇ ਨੂੰ ਥਾਂਏਂ ਠੱਪ ਦੇਵੇਗਾ। ਪਰ ਉਸ ਦਾ ਰਵੱਈਆ ਸਾਰਿਆਂ ਨੂੰ ਸਹਿਮ ਗਿਆ।
ਸਭ ਹੀ ਸੋਚ ਰਹੇ ਸਨ, ਹੁਣ ਕੀ ਹੋਵੇਗਾ? ਹਰਦੇਵ ਨੇ ਹੋਰ ਵੀ ਨਿਰਮਾਣ ਦੁੱਖ ਨਾਲ ਸਾਰਿਆਂ ਉੱਤੇ ਨਜ਼ਰ ਸੁੱਟੀ, ਜਿਵੇਂ ਆਖ ਰਿਹਾ ਹੋਵੇ, ਤੁਹਾਡੇ ਕੰਡੇ ਮੈਨੂੰ ਚੁਗਣੇ ਪੈ ਰਹੇ ਹਨ। ਫਿਰ ਉਹ ਵੀ ਬਾਹਰ ਨੂੰ ਤੁਰ ਗਿਆ। ਹਰਦੇਵ ਦੇ ਜਾਣ ਪਿੱਛੋਂ ਪ੍ਰੋਫੈਸਰ ਚੋਪੜਾ ਪ੍ਰਿੰਸੀਪਲ ਕੋਹਲੀ ਨੂੰ ਸਭ ਕੁਝ ਦੱਸ ਚੁੱਕਾ ਸੀ। ਉਸ ਅੰਦਰ ਆਉਣ ਦੀ ਆਗਿਆ ਮੰਗੀ। ਪ੍ਰਿੰਸੀਪਲ ਨੇ ਸਿਰ ਦੇ ਇਸ਼ਾਰੇ ਨਾਲ ਹੀ ਆਗਿਆ ਦੇ ਦਿੱਤੀ। ਹਰਦੇਵ ਨੇ ਪ੍ਰਿੰਸੀਪਲ ਦੇ ਸਾਹਮਣੇ ਆਪੇ ਨੂੰ ਪੇਸ਼ ਕਰ ਦਿੱਤਾ। "ਮਿਸਟਰ ਹਰਦੇਵ ਸਿੰਘ, ਯੇ ਸਭ ਬਾਪ ਕਾ ਕੀਆ ਮੁਆਮਲਾ ਹੈ?" ਪ੍ਰਿੰਸੀਪਲ ਨੇ ਗੱਲ ਨੂੰ ਸਧਾਰਨ ਹਾਲਤ ਵਿੱਚ ਲੈਂਦਿਆਂ ਪੁੱਛਿਆ। "ਪ੍ਰਿੰਸੀਪਲ ਸਾਹਿਬ, ਮੈਂ ਮਾਫ਼ੀ ਚਾਹੁੰਦਾ ਹਾਂ। ਵੋ ਆਪਨੇ ਤੋ ਨਹੀਂ ਬਣਾਇਆ ਥਾ? ਆਪ ਐਸੇ ਸਟੂਡੈਂਟ ਨਹੀਂ।" "ਜੀ, ਕਿਸੇ ਵੀ ਬਣਾਇਆ ਹੋਵੇ, ਮੈਂ ਆਪਣੇ ਸਿਰ ਲੈਂਦਾ ਹਾਂ। ਸਾਰੀ ਕਲਾਸ ਵੱਲੋਂ ਮਾਫ਼ੀ ਮੰਗਦਾ ਹਾਂ।" ਹਰਦੇਵ ਨੇ ਹੱਥ ਜੋੜ ਦਿੱਤੇ। "ਤੇ ਚੋਪੜਾ ਸਾਹਿਬ, ਆਪਕੋ ਕਿਆ ਚਾਹੀਏ?" ਕੋਹਲੀ ਸਾਹਿਬ ਇਸ ਗੱਲ ਨੂੰ ਖ਼ਤਮ ਕਰਨਾ ਚਾਹੁੰਦੇ ਸਨ। "ਨਹੀਂ, ਯੇ ਪ੍ਰੈਸਟੀਜ ਕਾ ਸਵਾਲ ਹੈ। ਹਮੇਂ ਉਸ ਦੋਸ਼ੀ ਕਾ ਨਾਮ ਚਾਹੀਏ ਔਰ ਉਸੇ ਡੰਡ ਦੇਨੀ ਚਾਹੀਏ, ਤਾਕਿ ਕੱਲ੍ਹ ਕੋ ਕਿਸੀ ਔਰ ਪ੍ਰੋਫੈਸਰ ਕਾ ਮਜ਼ਾਕ ਨਾ ਉਡਾਇਆ ਜਾਵੇ।" ਪ੍ਰੋਫੈਸਰ ਚੋਪੜਾ ਨੇ ਸੱਪ ਵਾਂਗ ਹੀ ਫੁੰਕਾਰਾ ਮਾਰਿਆ, "ਐਸੇ ਕਾਲਜ ਕਾ ਡਿਸਪਲਿਨ ਕੈਸਾ ਚਲੇਗਾ?" "ਮਿਸਟਰ ਹਰਦੇਵ, ਆਪ ਉਸ ਲੜਕੇ ਕਾ ਨਾਮ ਕਿਉਂ ਨਹੀਂ ਬਤਾਤੇ?" ਪ੍ਰਿੰਸੀਪਲ ਨੇ ਪ੍ਰੋਫੈਸਰ ਦਾ ਦਿਲ ਰੱਖਣ ਲਈ ਪੁੱਛਿਆ। "ਅਸਲ ਵਿੱਚ ਪ੍ਰਿੰਸੀਪਲ ਸਾਹਿਬ, ਮੈਂ ਆਪ ਕਮਰੇ ਵਿੱਚ ਨਹੀਂ ਸਾਂ, ਜਦੋਂ ਇਹ ਕੁਝ ਹੋਇਆ। ਮੈਨੂੰ ਅਫ਼ਸੋਸ ਹੈ।" "ਅੱਛਾ, ਆਪ ਕਲਾਸ ਮੇਂ ਜਾਏਂ। ਆਪ ਭੀ ਪ੍ਰੋਫੈਸਰ ਸਾਹਬ ਪੜ੍ਹਾਏਂ। ਕਸੂਰਵਾਰ ਕੋ ਢੂੰਢ ਕਰ ਸਜ਼ਾ ਦੀ ਜਾਵੇਗੀ।" ਕੋਹਲੀ ਸਮਝਦਾ ਸੀ, ਸ਼ਾਮ ਤੱਕ ਪ੍ਰੋਫੈਸਰ ਦਾ ਗੁੱਸਾ ਢਿੱਲਾ ਹੋ ਜਾਵੇਗਾ ਤੇ ਮਾਮਲਾ ਰਫ਼ਾ-ਦਫ਼ਾ ਕਰ ਦਿੱਤਾ ਜਾਵੇਗਾ। ਪ੍ਰੋਫੈਸਰ ਚੋਪੜਾ ਨੇ ਇਹ ਵੀ ਆਪਣੀ ਹਿਤਕ ਸਮਝੀ ਅਤੇ ਪੜ੍ਹਾਉਣ ਨਾ ਗਿਆ। ਉਸ ਆਪਣੀ ਜੁੰਡੀ ਦੇ ਸਭ ਪ੍ਰੋਫੈਸਰਾਂ ਸ਼ਾਮ ਤੱਕ ਗੰਢ ਲਿਆ। ਮੈਨੇਜਿੰਗ ਕਮੇਟੀ ਵਿੱਚ ਚੋਪੜੇ ਦੇ ਗੁੱਟ ਦਾ ਜ਼ੋਰ ਸੀ। ਉਸ ਅਗਲੇ ਦਿਨ ਪ੍ਰਿੰਸੀਪਲ ਦੇ ਵੱਟ ਕੱਢਣ ਲਈ ਆਪਣਾ ਅਸਤੀਫ਼ਾ ਉਸਦੀ ਮੇਜ਼ ਉੱਤੇ ਰੱਖ ਦਿੱਤਾ ਅਤੇ ਸਟੂਡੈਂਟਸ ਹੱਥੋਂ ਹੋਈ ਹਿਤਕ ਦਾ ਵੀ ਵਿੱਚ ਜ਼ਿਕਰ ਕਰ ਦਿੱਤਾ। ਪ੍ਰਿੰਸੀਪਲ ਨੇ ਦਫ਼ਤਰ ਸੱਦ ਕੇ ਉਸਨੂੰ ਬੜਾ ਸਮਝਾਇਆ ਕਿ ਮਾਮੂਲੀ ਗੱਲ ਨੂੰ ਇੰਨਾ ਤੂਲ ਨਾ ਦਿੱਤਾ ਜਾਵੇ। ਪਰ ਪ੍ਰੋਫੈਸਰ ਚੋਪੜਾ ਆਪਣੀ ਜਿੱਦ ਉੱਤੇ ਕਾਇਮ ਰਿਹਾ। ਦੂਜੇ ਪ੍ਰੋਫੈਸਰਾਂ, ਜਿਹੜੇ ਚੋਪੜੇ ਦੇ ਯਾਰ ਸਨ, ਉਹਨਾਂ ਪ੍ਰਿੰਸੀਪਲ ਦੀਆਂ ਲੱਤਾਂ ਖਿੱਚਣੀਆਂ ਸ਼ੁਰੂ ਕਰ ਦਿੱਤੀਆਂ ਕਿ ਇੱਕ ਸਟੂਡੈਂਟ ਦੀ ਖਾਤਰ ਪ੍ਰੋਫੈਸਰ ਨੂੰ ਕਿਉਂ ਨੀਵਾਂ ਕੀਤਾ ਜਾਵੇ। ਪ੍ਰੋਫੈਸਰਾਂ ਦੀ ਧਾੜ ਇੱਕ ਥਾਂ ਜੁੜੀ ਵੇਖ ਕੇ ਸਟੂਡੈਂਟ ਵੀ ਚਿੜ ਗਏ ਅਤੇ ਉਹਨਾਂ ਆਪਣਾ ਏਕਾ ਮਜ਼ਬੂਤ ਕਰ ਲਿਆ। ਹਰਦੇਵ ਇੱਕ ਵਾਰ ਬੋਝ ਆਪਣੇ ਸਿਰ ਲੈ ਕੇ ਪਾਸੇ ਹੋਣ ਦੀ ਹਾਲਤ ਵਿੱਚ ਨਹੀਂ ਰਿਹਾ ਸੀ। ਅਖ਼ੀਰ ਪ੍ਰਿੰਸੀਪਲ ਨੇ ਹਰਦੇਵ ਨੂੰ ਬੁਲਾਇਆ। ਉਹਦਾ ਚਿਹਰਾ ਉਤਰਿਆ ਹੋਇਆ ਸੀ। ਹਰਦੇਵ ਨੇ ਜਾਣਿਆ, ਉਹਦੀ ਹਾਲਤ ਵੀ ਮੇਰੇ ਵਰਗੀ ਹੀ ਹੈ। ਪ੍ਰਿੰਸੀਪਲ ਸ਼ਰੀਫ਼ ਤੇ ਨੇਕ ਮਨੁੱਖ ਸੀ, ਪਰ ਉਹ ਫ਼ਿਰਕੂਆਂ ਸੰਨ੍ਹ ਆਇਆ ਹੋਇਆ ਸੀ। ਇੱਕ ਮਿੰਟ ਦੀ ਚੁੱਪ ਪਿੱਛੋਂ ਬੋਲਿਆ, "ਦੇਖੋ ਪਿਆਰੇ ਵਿਦਿਆਰਥੀ, ਬਾਤ ਕਾਫ਼ੀ ਹੱਦ ਤੱਕ ਬਿਗੜ ਚੁੱਕੀ ਹੈ, ਜੋ ਕਿ ਮਾਮੂਲੀ ਥੀ। ਮੈਂ ਚਾਹਤਾ ਹੂੰ ਔਰ ਨਾ ਬਿਗੜੇ। ਸੋ ਆਪ ਤਾਅਵੁਨ ਦੇ ਔਰ ਅਸਲੀ ਦੋਸ਼ੀ ਕੋ ਮੁਝੇ ਨਾਮ ਬਤਾ ਦਿਆ ਜਾਏ ਔਰ ਅਸਲੀ ਦੋਸ਼ੀ ਕਾ ਮੁਝੇ ਨਾਮ ਬਤਾ ਦੇ। ਮੈਂ ਨਰਮ ਵਰਤਾਓ ਕਾ ਯਕੀਨ ਦਿਲਾਤਾ ਹੂੰ, ਨਹੀਂ ਤੋ ਮਾਮਲਾ ਬਹੁਤ ਖ਼ਰਾਬ ਹੋ ਜਾਵੇਗਾ। ਪ੍ਰਿੰਸੀਪਲ ਨੇ ਗੱਲ ਨਤੀਜੇ ਸਮਝਣ ਲਈ ਜਾਣ ਕੇ ਸਪੱਸ਼ਟ ਨਹੀਂ ਕੀਤੀ, ਭਾਵੇਂ ਇਹ ਉਸ ਦੀ ਧਮਕੀ ਹੀ ਸੀ। ਹਰਦੇਵ ਨੇ ਮਾਯੂਸੀ ਨਾਲ ਉੱਤਰ ਦਿੱਤਾ, "ਪ੍ਰਿੰਸੀਪਲ ਸਾਹਿਬ, ਮੈਂ ਅਪਰਾਧ ਆਪਣੇ ਜ਼ੁੰਮੇ ਲੈਂਦਾ ਹਾਂ। ਮਾਫ਼ੀ ਤੋਂ ਬਿਨਾਂ ਵੀ ਜੋ ਤੁਸੀਂ ਮੁਨਾਸਬ ਸਮਝੋ, ਨਿਸੰਗ ਸਜ਼ਾ ਦਿਓ। ਮੈਂ ਕਾਲਜ ਦਾ ਮਾਹੌਲ ਖ਼ਰਾਬ ਨਹੀਂ ਹੋਣ ਦੇਣਾ ਚਾਹੁੰਦਾ।" ਹਰਦੇਵ ਨੇ ਦੋਹਾਂ ਪਾਸਿਆਂ ਦੀ ਹਾਲਤ ਨੂੰ ਤੋਲਦਿਆਂ ਇੱਕ ਸਟੈਂਡ ਬਣਾ ਲਿਆ ਬਣਾ ਲਈ। "ਸ਼ਾਬਾਸ਼ ਮਿਸਟਰ ਹਰਦੇਵ, ਆਪਕੀ ਸਦਭਾਵਨਾ ਕੀ ਤੋ ਤਾਰੀਫ਼ ਕਰਤਾ ਹੂੰ। ਆਪਕੀ ਕੁਰਬਾਨੀ ਦੇਖਕਰ ਅਸਲੀ ਦੋਸ਼ੀ ਕੋ ਕਿਉਂ ਲੱਜਾ ਨਹੀਂ ਆਤੀ?" ਹਰਦੇਵ ਚੁੱਪ ਰਿਹਾ। "ਅੱਛਾ ਭਾਈ, ਜਾਓ।" ਹਰਦੇਵ ਪ੍ਰਿੰਸੀਪਲ ਨੂੰ ਸਤਿਕਾਰ ਦੇ ਕੇ ਮੁੜ ਆਇਆ। ਕੋਹਲੀ ਸਾਹਬ ਨੇ ਆਪਣੇ ਸਟਾਫ਼ ਨਾਲ ਸਲਾਹ-ਮਸ਼ਵਰਾ ਕੀਤਾ ਤੇ ਪੰਜਾਹ ਰੁਪਏ ਹਰਦੇਵ ਨੂੰ ਫਾਈਨ ਸੁਣਾ ਦਿੱਤਾ, ਜਿਹੜਾ ਸੱਤ ਦਿਨਾਂ ਦੇ ਅੰਦਰ ਦਾਖ਼ਲ ਕਰਨ ਲਈ ਕਿਹਾ ਸੀ। ਸਾਰੀ ਕਲਾਸ ਪੰਜਾਹ ਰੁਪਏ ਫਾਈਨ ਸੁਣ ਕੇ ਗੁੱਸੇ ਨਾਲ ਭੜਕ ਗਈ ਤੇ ਰੋਸ ਵਜੋਂ ਪੜ੍ਹਾਈ ਛੱਡ ਕੇ ਬਾਹਰ ਜਾਣ ਲੱਗੀ। ਤਦ ਹਰਦੇਵ ਨੇ ਅੱਗੇ ਹੋ ਕੇ ਪੁਕਾਰਿਆ, "ਇਹ ਸਜ਼ਾ ਮੈਂ ਆਪ ਮੰਗ ਕੇ ਲਈ ਹੈ। ਹੁਣ ਤੁਹਾਨੂੰ ਰੋਸ ਕਰਨ ਦਾ ਕੋਈ ਅਧਿਕਾਰ ਨਹੀਂ। ਸੋ ਮਿਹਰਬਾਨੀ ਕਰਕੇ ਭੈਣੋ ਤੇ ਭਰਾਵੋ, ਆਪਣੀਆਂ-ਆਪਣੀਆਂ ਸੀਟਾਂ ਮੱਲ ਲਵੋ।" ਉਹ ਕਹਿਣਾ ਚਾਹੁੰਦਾ ਸੀ ਕਿ ਇਹ ਸਭ ਕੁਝ ਤੁਹਾਡੇ ਕਾਰਨ ਹੀ ਹੋਇਆ ਹੈ। ਭਾਵੇਂ ਪੰਜਾਹ ਰੁਪਏ ਹਰਦੇਵ ਲਈ ਬਹੁਤ ਕਰੜੀ ਸਜ਼ਾ ਸੀ, ਪਰ ਹੁਣ ਉਹ ਭੱਜ ਕੇ ਕਿਤੇ ਨਹੀਂ ਜਾ ਸਕਦਾ ਸੀ। ਮੁੰਡਿਆਂ ਦੀ ਗੜ-ਗੜ ਨਾਲ ਉਸ ਦੀ ਪੋਜੀਸ਼ਨ ਖ਼ਰਾਬ ਹੁੰਦੀ ਸੀ, ਕਿਉਂਕਿ ਇੱਕ ਪਾਸੇ ਹੀਰੋ ਬਣਨਾ ਤੇ ਦੂਜੇ ਬੰਨੇ ਗੜ-ਗੜ ਕਰਵਾਉਣਾ, ਦੋਵੇਂ ਗੱਲਾਂ ਇੱਕ ਥਾਂ ਨਹੀਂ ਖਲੋ ਸਕਦੀਆਂ। ਇਖ਼ਲਾਕੀ ਪੱਖੋਂ ਵੀ ਉਹ ਆਪਣੇ ਉੱਤੇ ਚੋਅ ਨਹੀਂ ਪੈਣ ਦੇਣਾ ਚਾਹੁੰਦਾ ਸੀ। ਉਹਦੇ ਆਖਣ ਉੱਤੇ ਸਾਰੇ ਕਾਲਜ ਨੇ ਸਬਰ ਦਾ ਕੌੜਾ ਘੁੱਟ ਭਰ ਕੇ ਭਾਣਾ ਮੰਨ ਲਿਆ। ਪ੍ਰੋਫੈਸਰ ਚੋਪੜਾ ਹਿੱਕ ਚੌੜੀ ਕਰਕੇ ਡੀਂਗ ਮਾਰ ਰਿਹਾ ਸੀ ਕਿ ਉਸ ਦੀ ਸਟੈਂਡ ਨੇ ਅਗਾਂਹ ਨੂੰ ਪ੍ਰੋਫੈਸਰਾਂ ਦਾ ਵੱਕਾਰ ਬਣਾ ਦਿੱਤਾ ਤੇ ਨਹੀਂ ਪ੍ਰਿੰਸੀਪਲ ਨੇ ਤਾਂ ਡਿਸਪਲਿਨ ਦਾ ਬੇੜਾ ਗਰਕ ਕਰ ਦਿੱਤਾ ਸੀ। ਇਸ ਸਾਰੀ ਘਟਨਾ ਨੂੰ ਕੁਲਤਾਰ ਨਤੀਜੇ ਤੱਕ ਸੰਜੀਦਗੀ ਨਾਲ ਤਾੜਦੀ ਆ ਰਹੀ ਸੀ, ਪਰ ਕਿਤੇ ਵੀ ਪੈਰ ਅੜਾ ਕੇ ਗੜਗੜ ਨਹੀਂ ਰੋਕ ਸਕੀ ਸੀ। ਹੁਣ ਉਸ ਹਰ ਸਟੂਡੈਂਟ ਤੋਂ ਜੁਰਮਾਨੇ ਲਈ ਚੰਦਾ ਮੰਗਿਆ। ਸਾਰਿਆਂ ਚੰਦਾ ਦੇਣਾ ਆਪਣਾ ਇਖ਼ਲਾਕੀ ਫ਼ਰਜ਼ ਸਮਝਿਆ, ਪਰ ਨਾਲ ਹੀ ਉਸ ਸਭ ਨੂੰ ਹਦਾਇਤ ਕੀਤੀ, ਹਰਦੇਵ ਨੂੰ ਕਿਸੇ ਤਰ੍ਹਾਂ ਵੀ ਪਤਾ ਨਹੀਂ ਲੱਗਣਾ ਚਾਹੀਦਾ। ਇਸ ਤਰ੍ਹਾਂ ਉਹ ਆਪਣੀ ਜ਼ਮੀਰ ਉੱਤੇ ਭਾਰ ਪਿਆ ਨਹੀਂ ਸਮਝੇਗਾ, ਸਗੋਂ ਆਪਣੀ ਕੁਰਬਾਨੀ ਖਰੀਦੀ ਗਈ ਵੀ ਮਹਿਸੂਸ ਕਰੇਗਾ। ਪ੍ਰਿੰਸੀਪਲ ਨੂੰ ਜੁਰਮਾਨਾ ਦਿੰਦਿਆਂ ਕੁਲਤਾਰ ਨੇ ਬੇਨਤੀ ਕੀਤੀ ਕਿ ਉਹ ਹਰਦੇਵ ਨੂੰ ਆਪੀਂ ਕਹਿ ਦੇਣ ਕਿ ਜੁਰਮਾਨੇ ਦਾ ਕੋਈ ਫ਼ਿਕਰ ਨਾ ਕਰੇ। ਪ੍ਰਿੰਸੀਪਲ ਦਿਲੋਂ ਖੁਸ਼ ਸੀ ਕਿ ਇਸ ਤਰ੍ਹਾਂ ਸਭ ਦੇ ਕੱਖ ਰਹਿ ਗਏ। ਕੁਲਤਾਰ ਨੇ ਜੁਰਮਾਨੇ ਦਾ ਫ਼ਰਜ਼ ਅਦਾ ਕਰਕੇ ਆਪੇ ਨੂੰ ਹੌਲੀ-ਫੁੱਲ ਅਨੁਭਵ ਕੀਤਾ। ਕੋਈ ਬੋਝ ਉਸ ਦੀ ਹਿੱਕ ਤੋਂ ਲਹਿ ਗਿਆ ਸੀ।
ਉਹਦੇ ਪਾਸਾ ਪਰਤਣ ਨਾਲ ਟੋਕਰੀ ਸੀਟ ਤੋਂ ਭੁੰਜੇ ਡਿੱਗ ਪਈ। ਉਸ ਸ਼ਾਲ ਮੂੰਹ ਤੋਂ ਲਾਹ ਕੇ ਟੋਕਰੀ ਚੁੱਕੀ। ਉਸ ਵਿੱਚੋਂ ਭੁੰਜੇ ਪਈ ਜਰਸੀ ਨੂੰ ਝਾੜਿਆ। ਟੋਕਰੀ ਨਾਲ ਲੈ ਕੇ ਉਹ ਫਿਰ ਪੈ ਗਈ। ਗੱਡੀ ਦੀ ਰਫ਼ਤਾਰ ਦਾ ਸ਼ੋਰ ਲਗਾਤਾਰ ਉਹਦੇ ਕੰਨਾਂ ਵਿੱਚ ਪੈ ਰਿਹਾ ਸੀ ਤੇ ਉਸਦੇ ਜ਼ਿਹਨ ਵਿੱਚ ਇੱਕ ਯਾਦ ਵੀ, ਪਰ ਫਲਾਈ ਆਪਣੀ ਤਰ੍ਹਾਂ ਦੀ ਰਫ਼ਤਾਰ ਵਿੱਚ ਜ਼ਿੰਦਗੀ ਦੀ ਮੰਜ਼ਿਲ ਨਾਪ ਰਹੀ ਸੀ। ਧੰਨਵਾਦ।